ਕੌਣ ਤੁਸੀਂ ਖੁਦ ਅੰਦਾਜ਼ਾ ਲਗਾਓ ਸੰਤ ਕਿੰਨੀ ਪੀੜਾ ਤੁਲੰਗਦੇ ਇੱਕ ਇਤਿਹਾਸਿਕ ਗਾਥਾ ਯਾਦ ਆ ਰਹੀ ਹੈ ਆਨੰਦਪੁਰ ਸਾਹਿਬ ਦੀ ਕਿਲੇ ਦੇ ਉੱਤੇ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਅੱਧੀ ਰਾਤ ਨੂੰ ਟਹਿਲ ਰਹੇ ਨੇ ਤੇ ਰਾਤ ਵੀ ਮਸਿਆ ਦੇ ਆਪਣੇ ਖਿਆਲਾਂ ਦੇ ਵਿੱਚ ਮਸਤ ਆਪਣੀ ਧੁਨ ਦੇ ਚਲੇਨ ਟਹਿਲ ਰਹੇ ਨੇ ਟੈਲਦੇ ਆ ਟੈਲਦੇ ਆ ਸਤਿਗੁਰੂ ਦੇ ਕੰਨਾਂ ਵਿੱਚ ਹੋਕਿਆਂ ਦੀ ਆਵਾਜ਼ ਆਈ ਹੋਕੇ ਕੀ ਹੋਕੇ ਵਿਛੋੜੇ ਤੋਂ ਨਿਕਲਦੇ ਨੇ ਹੋਕੇ ਦੁੱਖ ਤੋਂ ਨਿਕਲਦੇ ਸਤਿਗੁਰੂ ਵੀ ਹੈਰਾਨ ਹੋ ਗਏ ਅਧੀ ਰਾਤ ਦਾ ਵਕਤ ਹੋਕਿਆਂ ਦੀ ਆਵਾਜ਼ ਕੰਨ ਦੇ ਵਿੱਚ ਕੌਣ ਹੋ ਸਕਦਾ ਹੈ ਇਹ ਆਵਾਜ਼ ਜਿਸ ਪਾਸੇ ਆ ਰਹੀ ਸੀ ਪਾਤਸ਼ਾਹ ਉਸੇ ਪਾਸੇ ਚੱਲ ਪੈਂਦਾ ਹੈ ਖੋਪ ਹਨੇਰੇ ਵਿੱਚ ਖੋਲ ਜਾ ਕੇ ਜਦ ਦੇਖਦੇ ਗੌਰ ਨਾਲ ਇਹ ਤੇ ਭਾਈ ਨੰਦ ਲਾਲ ਇਹ ਬੈਠਾ ਤੇ ਨੰਦ ਲਾਲ ਨੂੰ ਵੀ ਮਹਿਸੂਸ ਹੋਇਆ ਮੇਰੇ ਨੇੜੇ ਕੋਈ ਆਇਆ ਕੋਈ ਉਸ ਹਨੇਰੇ ਵਿੱਚ ਬਹੁਤ ਬਗਾਰ ਖੋਲ ਖੋਲ ਕੇ ਅੱਖਾਂ ਦੇਖਿਆ ਤੂੰ ਮਸਤ ਕਦਮਾਂ ਤੇ ਰੱਖਿਆ ਖੜੇ ਹੋਗੇ ਕੁਝ ਬੋਲੇ ਨਹੀਂ। ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖਾਰਬਿੰਨ ਤੋਂ ਦੋ ਬੋਲ ਨਿਕਲੇ। ਨੰਦ ਲਾਲ ਤੋ ਮੈਨੂੰ ਦਸੇਗਾ ਕਿ ਸਾਰਾ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ। ਕਿ ਨੰਦ ਲਾਲ ਕਹਿੰਦੇ ਮਹਾਰਾਜ ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਆਂ। ਬਾਅ ਸੈਂਟਿਸਟ ਨਹੀਂ ਆਂ। ਵਿਗਿਆਨਕ ਨਹੀਂ ਆਂ। ਇਕ ਸ਼ਾਇਰ ਹਾਂ ਕਵੀ ਹਾਂ ਤੇ ਤੁਹਾਡਾ ਨਿਮਾਣਾ ਸੇਵਕ ਮੈਂ ਨਹੀਂ ਦੱਸ ਸਕਦਾ ਸਤਿਗੁਰ ਕਹਿਣ ਲੱਗੇ ਤੂੰ ਕਬੂਲ ਕਰ ਲਿਆ ਕਿ ਸ਼ਾਇਰ ਹੈ ਕਵੀ ਹੈ ਸ਼ਾਇਰ ਦਾ ਤਖੀਲ ਹੁੰਦਾ ਹੈ ਕਵੀ ਦੀ ਕਲਪਨਾ ਹੁੰਦੀ ਹੈ ਤੂੰ ਆਪਣੇ ਕਲਪਨਾ ਦੇ ਆਧਾਰ ਤੇ ਦੱਸ ਆਸਮਾਨ ਦਾ ਰੰਗ ਕਾਲਾ ਕਿਉਂ ਹੈ ਕਲਪਨਾ ਤਖੀਲ ਆਪਣੀ ਕਲਪਨਾ ਦੇ ਆਧਾਰ ਤੇ ਦੱਸ ਕਿਉਂਕਿ ਤੂੰ ਇਤਨਾ ਕਬੂਲ ਕਰ ਲਿਆ ਕਿ ਤੂੰ ਸ਼ਾਇਰ ਹੈ ਤੂੰ ਕਵੀ ਹੈ ਤੇ ਕਵੀਆਂ ਦੀ ਕਲਪਨਾ ਦੀ ਦੁਨੀਆ ਵੀ ਆਉਂਦੀ ਹੈ ਤੂੰ ਆਪਣੀ ਕਲਪਨਾ ਨੂੰ ਆਧਾਰ ਬਣਾ ਕੇ ਦੱਸ ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਇਹ ਕਾਲਾ ਕਿਉਂ ਹੈ ਹੁਣ ਭਾਈ ਸਾਹਿਬ ਦੱਸਦੇ ਨੇ ਰੰਗਸ਼ ਕਬੂਦ ਕਰ ਦੇ ਲੈ ਅਜ ਪੁਰਸੁਰਾਰ ਸਾਖਤ ਅ즈 ਬਸ ਕੇ ਦੂਦ ਆਹੇ ਮਨ ਅ즈 ਆਸਮਾਂ ਗੁਲਸਤ ਐ ਮੇਰੇ ਬਾਦਸ਼ਾਹ ਮੇਰੇ ਤੜਪੇ ਹੋਏ ਹਿਰਦੇ ਚੋਂ ਜਿਹੜੇ ਹੌਕੇ ਨਿਕਲੇ ਨੇ ਉਹ ਜਦ ਆਸਮਾਨ ਤੱਕ ਪਹੁੰਚੇ ਨੇ ਉਹਨਾਂ ਨੇ ਹੀ ਸਾੜ ਕੇ ਕਾਲਾ ਕੀਤਾ ਮਹਾਰਾਜ ਨੇ ਗਲਵਖੜੀ ਚ ਲੈ ਲਿਆ ਇਤਨੀ ਪੀੜਾ ਚੁਲੰਗ ਰੇ ਇਤਨੀ ਬਿਰਹ ਦੀ ਪੀੜਾ ਚੁਲੰਗ ਰੇ ਕਿ ਸਿਰਕਦ ਮੈਂ ਜ਼ਿਕਰ ਕਰਾਂਗਾ ਜਿਤਨੀ ਪੀੜਾ ਚ ਇੱਕ ਸੰਤ ਲੰਗਦਾ ਆਮ ਸੰਸਾਰੀ ਨੂੰ ਕੀ ਪਤਾ ਕੁਝ ਵੀ ਨਹੀਂ ਪਤਾ ਇਤੇ ਲਾਗੀ ਹੋਏ ਸੋ ਜਾਨੇ ਪੀਰ RAM ਭਗਤ ਅਣਿਆਲੇ ਤੇਸ ਕਬੀਰ ਕਹਿੰਦੇ ਨੇ ਪੀੜਾ ਕਦੀ ਹੋਈ ਹੋਵੇ ਤੇ ਜਾਣੋ ਭयंकर ਪੀੜਾ ਮੈਂ ਫਿਰ ਅਰਜ਼ ਕਰਾਂ ਆਪਣੇ ਵਿੱਚੋਂ ਹੀ ਪ੍ਰਮਾਤਮਾ ਨੂੰ ਜਨਮ ਦੇਣਾ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਪਰ ਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਔਸਤਰੀ ਮਾਂ ਨਹੀਂ ਬਣ ਸਕਦੀ ਮਾਨਸਿਕ ਪੀੜਾ ਤੋਂ ਲੰਗੇ ਬਿਨਾ ਕੋਈ ਸੰਤ ਬਗਤ ਨਹੀਂ ਬਣ ਸਕਦਾ ਸੰਸਾਰੀ ਬਣਿਆ ਰਹੇਗਾ ਸੰਸਾਰੀ ਪੀੜਾ ਮਾਮੂਲੀ ਹੁੰਦੀ ਹੈ ਭੁਲਾਣ ਦੇ ਵੀ ਬਰੇ ਸਾਧਨ ਨੇ ਅਧਿਆਤਮਿਕ ਪੀੜਾ ਬੜੀ ਪਰਬਲ ਹੈ ਮਨ ਜੀਤਾ ਸੂਰਾ ਅਹ ਜੋ ਆਪਣੇ ਮਨ ਨੂੰ ਜਿੱਤ ਲੈਣ। ਸੂਰਬੀਰ ਹੈ। ਮਹਾਨ ਹੈ। ਕਿਥੇ ਜੋਦ ਮਹਾਬਲ ਸੂਰ। تنమే రామ ਰਿਆ ਭਰਪੂਰ। ਕਮਜ਼ੋਰ ਬੰਦਿਆਂ ਦਾ ਇਹ ਕੰਮ ਨਹੀਂ। ਬੜਾ ਸਾਹਸ ਚਾਹੀਦਾ ਹੈ। ਬੜੀ ਹਿੰਮਤ ਚਾਹੀਦੀ ਹੈ, ਬੜੀ ਦਲੇਰੀ ਚਾਹੀਦੀ ਹੈ। ਉਸ ਤੋਂ ਪਹਿਲੇ ਸਮਝ ਚਾਹੀਦੀ ਹੈ। ਸਮਝਦੇ ਮਿਲਨੇ ਹੀ ਪੀੜਾ ਸ਼ੁਰੂ ਹੋ ਜਾਂਦੀ ਹੈ। ਕਿਉਂ ਉਹ ਸੰਸਾਰੀ ਨਹੀਂ ਰਹਿ ਜਾਂਦਾ ਜਗਿਆ ਸੁ ਹੋ ਕੇ ਤੇ ਹੁਣ ਸਿਰਫ ਜਗਿਆ ਸੁ ਨਹੀਂ ਸਾਧੂ ਹੋਗੇ ਸਾਧੂ ਤੇ ਜਗਿਆ ਸੁ ਇਹ ਦੋਵੇਂ ਬੜੀ ਪਰਬਨ ਪੀੜਾ ਚੁਲੰਗ ਲੈ ਮਨ ਨੂੰ ਜਿਸ ਨੇ ਜਿਤਲੇ ਹੈ ਇਹ ਸੂਰਬੀਰ ਮਹਾਨ ਮਨ ਕੀ ਤਾਸੂਰਾ ਹੈ ਸੁੰਦਰ ਹੈ ਗੁਣਵਾਨ ਖੂਬਸੂਰਤ ਕੌਣ ਹੈ ਖੂਬ ਸੂਰਤੀ ਦੋ ਤਰ੍ਹਾਂ ਦੀ ਹੈ ਮਨ ਦੀ ਤਨ ਦੀ ਤਨ ਖੂਬਸੂਰਤ ਹੈ ਮਨ ਖੂਬਸੂਰਤ ਨਹੀਂ ਇਹਨੂੰ ਕਹਿੰਦੇ ਨੇ ਸ਼ਕਲ ਸੂਰਤ ਤੇ ਠੀਕ ਹੈ ਸੁਭਾਅ ਠੀਕ ਨਹੀਂ ਸੂਰਤ ਠੀਕ ਹੈ ਸਿਰਤ ਠੀਕ ਨਹੀਂ ਦੋ ਤਰ੍ਹਾਂ ਦੀ ਖੂਬਸੂਰਤੀ ਹੁੰਦੀ ਹੈ ਇੱਕ ਖੂਬਸੂਰਤੀ ਸੰਸਾਰ ਨੂੰ ਚੰਗੀ ਲੱਗਦੀ ਹੈ ਇੱਕ ਖੂਬਸੂਰਤੀ ਨਿਰੰਕਾਰ ਨੂੰ ਚੰਗੀ ਲੱਗਦੀ ਪਰਮਾਤਮਾ ਨੂੰ ਚੰਗੀ ਲੱਗਦੀ ਆਪ ਸਵਾਰੇ ਮੈਂ ਮਿਲਾਂ ਮੈਂ ਮਿਲਿਆ ਸੁਖੋਏ ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਇੱਕ ਦਫਾ ਤੂੰ ਆਪਣੇ ਆਪ ਨੂੰ ਸ਼ਿੰਗਾਰ ਤੇ ਸਹੀ ਸਵਾਰ ਤੇ ਸਹੀ ਸਾਰਾ ਜਗ ਤੇਰਾ ਹੈ ਮੈਂ ਤੇ ਤੇਰਾ ਹਾਂ ਫਿਰ ਸਾਰਾ ਜਗ ਤੇਰਾ ਹੈ ਬੰਨਦੀ ਖੂਬਸੂਰਤੀ ਤੇ ਸੰਸਾਰ ਰੇਜਦਾ ਹੈ ਔਰ ਖੂਬਸੂਰਤੀ ਬਹੁਤ ਵੱਡੀ ਪ੍ਰਭਾਵਿਤ ਕਰਦੀ ਹੈ ਇਹ ਵੀ ਮੈਂ ਅਰਚ ਕਰਦਾ ਹਾਂ इसका बड़ा भारी जिक्र है गुरु ग्रंथ साहब जी महाराज सीरत कभी कदाई ऐसा होता है सूरत भी ठीक सीरत भी ठीक होभाव भी पवित्र है और शक्ल सूरत भी ठीक है कई दफा ऐसा है सूरत ठीक नहीं है सीरत ठीक है ਕਈ ਵਾਰ ਐਸਾ ਹੁੰਦਾ ਹੈ ਸੂਰਤ ਤੇ ਬਹੁਤ ਅੱਛੀ ਹੈ سیرਤ ਕਿਸੇ ਕੰਮ ਦੀ ਸੁਭਾਅ ਠੀਕ ਨਹੀਂ ਇਸ ਦੇ ਉਤੇ ਵਿਦਵਾਨਾਂ ਨੇ ਲਿਖਿਆ ਤੇ ਬਹੁਤ ਕੁਛ ਹੈ ਪਰ ਤੁੱਛ ਮਾਤਰ ਮੈਂ ਅਰਜ਼ ਕਰਾਂ ਸੂਰਤ ਵੀ ਠੀਕ ਹੋਵੇ سیرਤ ਵੀ ਠੀਕ ਹੋਵੇ ਇਸ ਤਰ੍ਹਾਂ ਦੇ ਮਨੁੱਖ ਜਗਤ ਦੇ ਚ ਕਦੀ ਕਦਾਈ ਹੁੰਦੇ ਨਹੀਂ ਤੇ ਜਨਾਬ ਹਾਲੀਕ ਉਰਦੂ ਦਾ ਸ਼ਾਇਰ ਹੈ ਉਹ ਕਹਿੰਦਾ ਹੈ ਉਦਾਨੇ ਹੁਸਨ ਨਾਦਾਨੋ ਕੋ ਬਖਸ਼ਾ ਜ਼ਰ ਜ਼ਲੀਲੋ ਕੋ ਅਕਲਮੰਦੋ ਕੋ ਰੋਟੀ ਖੁਸ਼ਕ ਔਰ ਹਲਵਾ ਬਖੀਲੋ ਕੋ ਵਿੰਜ ਕੰਦਰ ਬਨੰਦਾ ਸੋਪਣ ਕਈ ਦਫਾ ਮਨੁਖ ਦਾ ਮਨ ਉਸੇ ਚ ਉਲਝ ਕੇ ਰਹਿ ਜਾਂਦਾ ਹੈ ਤੇ ਮਨ ਨੂੰ ਸੁੰਦਰ ਬਣਾਣਾ ਇਹ ਖਿਆਲ ਹੀ ਨਹੀਂ ਆਉਂਦਾ ਇਹ ਮਨ ਸੁੰਦਰ ਆਪਣਾ ਹਰਨਾਮ ਮਜੀਠੇ ਰੰਗ ਦੇ